ਔਰ ਨਸ਼ੇ ਤੋਂ ਬਚਣ ਦਾ ਬੱਚਿਓ ਸਿਰਫ ਤੇ ਸਿਰਫ ਇੱਕ ਰਸਤਾ ਹੈ, ਇੱਕ ਰਸਤਾ। ਉਹ ਰਸਤਾ ਪਤਾ ਕਿਹੜਾ ਹੈ? ਕਿ ਨਸ਼ੇ ਨੂੰ ਸ਼ੁਰੂ ਹੀ ਨਾ ਹੋਣ ਦਿੱਤਾ ਜਾਵੇ, ਬਸ। ਤੁਸੀਂ ਸ਼ੁਰੂ ਤਾਂ ਕਰ ਲਓਗੇ, ਪਰ ਇਹਨੂੰ ਖਤਮ ਨਹੀਂ ਕਰ ਸਕਦੇ। ਇਹਦਾ ਸਟਾਰਟ ਬਟਨ ਹੈ, ਪਰ ਇਹਦਾ ਐਂਡ ਬਟਨ ਕੋਈ ਵੀ ਨਹੀਂ ਹੈ। ਇਸੀ ਕਰਕੇ ਮੈਂ ਕਹਿੰਦਾ ਹੁੰਨਾ ਵੀ ਸਾਡੇ ਸਿਸਟਮ ਦਾ ਸਟਾਈਲ ਹੀ ਕੁਝ ਅਲੱਗ ਹੈ ਕਿ ਅਸੀਂ ਪਹਿਲਾਂ ਕਿਸੇ ਨੂੰ ਕੀ ਕਹਿੰਦੇ ਹਾਂ ਕਿ ਨਸ਼ਈ ਬਣ ਗਿਆ, ਫਿਰ ਅਸੀਂ ਉਹਨੂੰ ਸੁਧਾਰਾਂਗੇ। ਮੈਂ ਕਹਿੰਦਾ ਬਣਨ ਹੀ ਕਿਉਂ ਦਿੱਤਾ ਜਾਵੇ? ਆਮ ਤੌਰ ਤੇ ਅਸੀਂ ਕੀ ਕਰਦੇ ਹਾਂ, ਅੱਜ ਕੱਲ੍ਹ ਅਸੀਂ ਆਪਣੇ ਸਿਸਟਮ 'ਚ ਦੇਖਦੇ ਹਾਂ, ਪਹਿਲਾਂ ਜਿਹੜੀਆਂ ਲਗਾ ਲਓ ਤੁਸੀਂ ਬੇਘਰ ਬੇਸਹਾਰਾ ਗਊਆਂ ਨੇ, ਬਛੜੇ ਨੇ, ਉਹ ਸੜਕਾਂ ਤੇ ਆਉਂਦੇ ਨੇ, ਐਕਸੀਡੈਂਟ ਹੁੰਦੇ ਨੇ, ਜਾਨਵਰ ਵੀ ਮਰਦੇ ਨੇ, ਬੰਦੇ ਵੀ ਮਰਦੇ ਨੇ। ਫਿਰ ਸਾਡੇ ਨਿਗਮ ਆ ਕੇ ਉਹਨੂੰ ਪਕੜ ਕੇ ਗਊਸ਼ਾਲਾ 'ਚ ਲੈ ਕੇ ਜਾਂਦੇ ਨੇ। ਤੁਸੀਂ ਅਜਿਹਾ ਕਿਉਂ ਪ੍ਰਬੰਧ ਨਹੀਂ ਕਰਦੇ ਕੋਈ ਕਿ ਤੁਸੀਂ ਜਿਹੜਾ ਡੈਰੀ ਮਾਲਕ ਹੈ ਉਹਦੀ ਉਹ ਜ਼ਿੰਮੇਵਾਰੀ ਲਗਾਓ ਵੀ ਇਹ ਜਿਹੜਾ ਜਾਨਵਰ ਹੈ ਇਹ ਫਲਾਣੀ ਜਗ੍ਹਾ ਸ਼ਿਫਟ ਹੋਊਗਾ, ਇਹ ਸੜਕ ਤੇ ਨਹੀਂ ਆਊਗਾ? ਤੁਸੀਂ ਸੜਕ ਤੇ ਆਣ ਹੀ ਕਿਉਂ ਦਿੱਤਾ? ਉਸੀ ਤਰ੍ਹਾਂ ਤੁਸੀਂ ਨਸ਼ਈ ਕਿਸੇ ਨੂੰ ਬਣਨ ਹੀ ਕਿਉਂ ਦਿੱਤਾ? ਸਾਡੇ ਸਿਸਟਮ 'ਚ ਤਾਂ ਬੱਚਿਓ ਇੰਨੀਆਂ ਕਮੀਆਂ ਨੇ, ਇੰਨੀਆਂ ਕਮੀਆਂ ਨੇ ਕਿ ਸਾਡੀ ਜਿਹੜੀ ਸਰਕਾਰ ਦੀ ਡਾਇਰੀ ਬਣਦੀ ਹੈ ਨਾ ਨਵੇਂ ਸਾਲ ਦੀ, ਉਹ ਡਾਇਰੀ ਵੀ ਸਾਨੂੰ ਫਰਵਰੀ ਮਾਰਚ ਤੋਂ ਪਹਿਲਾਂ ਨਹੀਂ ਮਿਲਦੀ। ਨਵਾਂ ਸਾਲ ਇੱਕਦਮ ਤਾਂ ਨਹੀਂ ਆ ਗਿਆ ਵੀ ਅੱਜ ਨਵਾਂ ਸਾਲ ਚੜ੍ਹ ਗਿਆ, ਪਤਾ ਹੀ ਨਹੀਂ ਲੱਗਿਆ। ਸਾਨੂੰ 2 ਸਾਲ ਪਹਿਲਾਂ ਵੀ ਪਤਾ ਨਵਾਂ ਸਾਲ ਆਏਗਾ, 2 ਮਹੀਨੇ ਪਹਿਲਾਂ ਵੀ ਪਤਾ ਹੈ, ਪਰ ਅਸੀਂ ਐਡਵਾਂਸ ਲੈਵਲ ਤੇ ਕੋਈ ਕੰਮ ਹੀ ਨਹੀਂ ਕਰਦੇ। ਅਗਰ ਮੈਂ ਗੱਲ ਕਰਾਂ ਅੱਜ ਸਤੰਬਰ ਅਕਤੂਬਰ 'ਚ ਤੁਸੀਂ ਡਾਇਰੀਆਂ ਛਪਾਓ, ਦਸੰਬਰ 'ਚ ਡਿਸਟ੍ਰੀਬਿਊਟ ਕਰੋ, 1 ਜਨਵਰੀ ਤੋਂ ਬੰਦਾ ਡਾਇਰੀ ਲਗਾਵੇ। ਤੁਸੀਂ ਜਨਵਰੀ ਦੇ ਵਿੱਚ ਡਾਇਰੀਆਂ ਬਣਾਉਣੀਆਂ ਸ਼ੁਰੂ ਕੀਤੀਆਂ, ਫਰਵਰੀ 'ਚ ਤੁਸੀਂ ਡਿਸਟ੍ਰੀਬਿਊਟ ਕੀਤੀਆਂ, ਮਾਰਚ 'ਚ ਅਗਲਾ ਸਟਾਰਟ ਕਰਦਾ ਹੈ। ਇਹ ਵੀ ਸਿਸਟਮ ਦਾ ਫੇਲੀਅਰ ਹੈ। ਤਾਂ ਅਸੀਂ ਕਿਉਂ ਨਸ਼ਈ ਬਣਨ ਦਈਏ ਕਿਸੇ ਨੂੰ? ਅਸੀਂ ਪਹਿਲਾਂ ਹੀ ਰੋਕ ਲੈਣਾ ਉਹਨੂੰ।